ਇੱਕ ਪਾਸੇ ਪੰਚਾਇਤੀ ਚੋਣਾਂ ਦਾ ਬੇਸਬਰੀ ਦੇ ਨਾਲ ਪਿੰਡਾਂ ਦੇ ਵਿਚਕਾਰ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਤੇ ਉੱਥੇ ਹੀ ਦੂਜੇ ਪਾਸੇ ਪੰਚਾਇਤੀ ਚੋਣਾਂ ਦੀ ਤਰੀਕਾਂ ਦਾ ਐਲਾਨ ਹੁੰਦੇ ਸਾਰ ਹੀ ਪਿੰਡਾਂ ਦੇ ਵਿੱਚ ਹਮਲੇ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਦੇ ਜ਼ਿਲ੍ਹੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਨਾਂਵਾਲਾ ਕਲਾਂ ਦੇ ਵਿਚਕਾਰ ਇੱਕ ਸਾਬਕਾ ਸਰਪੰਚ ਸੁਖਰਾਜ ਸਿੰਘ ਰੰਧਾਵਾ ਦੀ ਗੱਡੀ ਦੇ ਉੱਪਰ ਹਮਲਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਗੱਡੀ ਦੇ ਵਿਚਕਾਰ ਡਰਾਈਵਰ ਬੈਠਾ ਹੋਇਆ ਸੀਗਾ ਤੇ ਅਚਾਨਕ ਹੀ ਇਸ ਦੌਰਾਨ ਕੁਝ ਲੋਕ ਆਉਂਦੇ ਨੇ ਅਤੇ ਗੱਡੀ ਦੇ ਉੱਪਰ ਭੰਨ ਤੋੜ ਕੀਤਾ ਜਾਂਦਾ ਹੈ, ਪਰ ਘਬਰਾਹਟ ਦੇ ਵਿੱਚ ਆ ਕੇ ਡਰਾਈਵਰ ਦੇ ਵੱਲੋਂ ਗੱਡੀ ਜਿਹੜੀ ਲੌਕ ਕਰ ਲਿੱਤੀ ਜਾਂਦੀ ਹੈ। ਪਰ ਗੱਡੀ ਲੌਕ ਤਾਂ ਹੋ ਜਾਂਦੀ ਹੈ, ਲੇਕਿਨ ਜਿਹੜੇ ਸ਼ਰਾਰਤੀ ਅਨਸਰ ਸੀ ਉਹਨਾਂ ਦੇ ਵੱਲੋਂ ਇੱਟ ਪੱਥਰ ਚਲਾ ਕੇ ਗੱਡੀ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਇਸ ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਹਮਲੇ ਦੌਰਾਨ ਗੱਡੀ ਦਾ ਸ਼ੀਸ਼ਾ ਟੁੱਟ ਜਾਂਦਾ ਹੈ ਤੇ ਸੁਖਰਾਜ ਸਿੰਘ ਰੰਧਾਵਾ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਕੀਤੇ ਨੇ। ਦੱਸ ਦਈਏ ਕਿ ਇਸ ਮੌਕੇ ਸਾਬਕਾ ਸਰਪੰਚ ਸੁਖਰਾਜ ਸਿੰਘ ਰੰਧਾਵਾ ਨੇ ਕਿਹਾ ਕਿ ਉਹ ਆਪਣੇ ਪਿੰਡ ਵਿੱਚ ਗਏ ਹੋਏ ਸੀ, ਜਿਸ ਦੌਰਾਨ ਉਹਨਾਂ ਦੀ ਗੱਡੀ ਉੱਪਰ ਹਮਲਾ ਹੋਇਆ। ਉਹਨਾਂ ਦੱਸਿਆ ਕਿ ਗੱਡੀ ਦੇ ਵਿੱਚ ਉਹਨਾਂ ਦਾ ਡਰਾਈਵਰ ਮੌਜੂਦ ਸੀ, ਜਿਸ ਦੌਰਾਨ ਘਬਰਾਹਟ ਦੇ ਵਿੱਚ ਆ ਕੇ ਗੱਡੀ ਉਸਨੇ ਲੌਕ ਕਰ ਲਿੱਤੀ ਹੈ, ਬੰਦ ਕਰ ਲਈ ਅਤੇ ਜਾਂਦੇ ਸਮੇਂ ਘਬਰਾਹਟ ਦੇ ਵਿੱਚ ਆ ਕੇ ਜਿੱਥੇ ਡਰਾਈਵਰ ਨੇ ਗੱਡੀ ਬੰਦ ਕਰ ਲਈ ਸੀ, ਲੌਕ ਕਰ ਲਈ ਸੀ, ਪਰ ਜਿਹੜੇ ਸ਼ਰਾਰਤੀ ਅਨਸਰ ਸੀਗੇ, ਹਮਲਾਵਰ ਜਿਹੜੇ ਸੀਗੇ, ਉਹਨਾਂ ਨੇ ਜਾਂਦੇ ਹੋਏ ਗੱਡੀ ਦੇ ਉੱਪਰ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ। ਇਸ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸੁਖਰਾਜ ਸਿੰਘ ਰੰਧਾਵਾ ਦੇ ਵੱਲੋਂ ਪੁਲਿਸ ਅਧਿਕਾਰੀ ਨੂੰ ਸੂਚਿਤ ਕੀਤਾ ਗਿਆ ਹੈ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਹਾਲਾਤ ਅਜਿਹੇ ਹੋ ਚੁੱਕੇ ਨੇ ਕਿ ਇੱਕ ਪਾਸੇ ਪਿੰਡਾਂ ਦੇ ਵਿਚਕਾਰ ਸਰਪੰਚ ਤੇ ਪੰਚਾਂ ਦੇ ਲਈ ਜਿੱਥੇ ਵੋਟਾਂ ਦੀ ਚੋਣਾਂ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਹੁਣ ਜਿੱਥੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਤਰੀਕਾਂ ਦਾ ਐਲਾਨ ਹੋ ਗਿਆ ਹੈ ਕਿ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ, ਤੇ ਉੱਥੇ ਹੀ ਪਿੰਡਾਂ ਦੇ ਵਿਚਕਾਰ ਅਜਿਹੇ ਮਾਹੌਲ ਦੇਖ ਕੇ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਆਖਿਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਸੂਬੇ ਦੇ ਵਿੱਚ ਵਿਗੜ ਚੁੱਕੀ ਹੈ।
ਹਾਂਜੀ ਸਰ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੈਂ ਗੱਡੀ ਦੇ ਵਿੱਚ ਲੇਟਿਆ ਹੋਇਆ ਸੀਗਾ, ਅਚਾਨਚੱਕ ਐਕਟਿਵਾ ਤੇ ਆਇਆ ਲੜਕਾ ਤੇ ਉਹਨੇ ਮੈਨੂੰ ਪਿਸਤੌਲ ਦਿਖਾਇਆ ਤੇ ਕਹਿੰਦਾ ਗੱਡੀ ਦੇ ਵਿੱਚ ਜੋ ਵੀ ਕੈਸ਼ ਹੈਗਾ ਆ ਮੈਨੂੰ ਕੱਢ ਕੇ ਵਾਪਸ ਦੇ ਦੇ। ਮੈਂ ਗੱਡੀ ਡਰਦੇ ਨੇ ਲੌਕ ਕਰ ਲਈ, ਉਹ ਇਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਦੇ ਸ਼ੀਸ਼ੇ ਤੇ ਮਾਰਿਆ, ਗੱਡੀ ਭੰਨ ਗਿਆ ਤੇ ਉਹ ਭੱਜ ਗਿਆ।
ਪਤਾ ਲੱਗਾ ਕੌਣ?
ਨਹੀਂ।
ਨਹੀਂ ਪਤਾ ਲੱਗਾ।
ਤੇ ਪਤਾ ਤਾਂ ਲੱਗ ਗਿਆ ਉਹਦਾ ਵੀ ਕੌਣ ਹੈਗਾ, ਇੱਥੋਂ ਨਜ਼ਦੀਕ ਦੇ ਹੈਗਾ। ਪਹਿਲਾਂ ਉਹ ਲੱਭਦਾ ਪਿਆ ਸੀਗਾ ਭਾਜੀ ਉਹਨਾਂ ਨੂੰ ਕੌਣ, ਇੱਥੋਂ ਲੋਕ ਦੱਸਦੇ ਪਏ ਨੇ ਕਿ ਪਹਿਲਾਂ ਦੇਖਦਾ ਪਿਆ ਸੀਗਾ। ਸਰਪੰਚ ਸਾਹਿਬ ਉਹ ਇੱਥੇ ਗਿਆ ਹੋਏ ਕਿਸੇ ਪਿੰਡ ਦੇ ਵਿੱਚ, ਜੋ ਵੀ ਮੀਡੀਆ ਦੇ ਨਾਲ ਗਏ ਹੋਏ ਸੀਗੇ, ਉੱਥੇ ਗੱਲਬਾਤ ਚੱਲਦੀ ਪਈ ਸੀ ਕਿ ਮੈਂ ਗੱਡੀ ਦੇ ਵਿੱਚ ਲੇਟਿਆ ਹੋਇਆ ਸੀਗਾ। ਉਹ ਜਦੋਂ ਵੀ ਜੋ ਆਇਆ, ਮੈਂ ਡਰਦੇ ਨੇ ਲੌਕ ਕਰ ਲਈ ਗੱਡੀ ਤੇ ਉਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਤੇ ਮਾਰ ਕੇ ਗੱਡੀ ਭੰਨ ਮੰਗ ਜੋ ਵੀ ਆ, ਸਾਨੂੰ ਇਨਸਾਫ ਚਾਹੀਦਾ ਵਾ।
ਕੀ ਮੰਗ ਕਰਦੇ ਜੀ? ਕੀ ਗੱਲਬਾਤ ਹੋਈ ਹੈ?
ਮੌਕੇ ਤੇ ਕੀ ਸਾਰਾ ਮਾਮਲਾ ਕੀ?
ਮੈਂ ਤਾਂ ਮੌਕੇ ਤੇ ਆਇਆ ਤੇ ਜੋ ਕੁਝ ਵੀ ਵੇਖਿਆ ਜੀ।
ਕੀ ਵੇਖਿਆ ਜੀ?
ਆਹ ਗੱਡੀ ਦਾ ਜਿਹੜਾ ਵਾ ਸ਼ੀਸ਼ਾ ਟੁੱਟਾ ਵਾ, ਰੋੜੇ ਵੱਜੇ ਆ। ਕੋਈ ਕਾਕਾ ਨਾਮ ਦਾ ਦੱਸਦੇ ਵਿਅਕਤੀ ਜੋ ਜਿਹੜਾ ਮਾਰ ਕੇ ਤੇ ਭੱਜ ਗਿਆ, ਪਿਸਟਲ ਉਹਦੇ ਕੋਲ ਆ ਦੱਸਦੇ।
ਇਹੋ ਚੀਜ਼ਾਂ ਸਾਹਮਣੇ ਆਈਆਂ।
ਤੇ ਕੀ ਲੱਗਦਾ, ਲੁੱਟ ਦੀ ਫਰਾਕ ਤੋਂ ਆਏ ਸੀਗੇ ਕੀ ਮਤਲਬ?
ਹਾਂਜੀ।
ਲੁੱਟ ਦੀ ਫਰਾਕ ਤੋਂ ਆਏ ਸੀ, ਕੀ ਲੱਗਦਾ?
ਇਹ ਤਾਂ ਉਹਨਾਂ ਨੂੰ ਪੁੱਛ ਕੇ ਗਾਂਹ ਕਿ ਜੋ ਫੜਾਂਗੇ, ਉਹ ਤਫਤੀਸ਼ ਗਾਂਹ ਚੱਲੇਗੀ ਵੀ ਕਿਹੜੀ ਹਾਲਾਤ ਵਿੱਚ ਆਏ, ਫੇਰ ਹੀ ਪਤਾ ਲੱਗੇਗਾ ਨਾ।
ਪਛਾਣ ਹੋ ਸਕੀ ਉਸ ਮੁੰਡੇ ਦੀ?
ਪਛਾਣ ਹੋਏਗੀ।
ਕਹਿੰਦੇ ਵੈਪਨ ਵੀ ਸੀ ਉਸ ਦੇ
ਹਾਂ, ਦੱਸਦੇ ਵੈਪਨ ਵੀ ਸੀ।
ਤੇ ਹੁਣ ਕਿਸ ਤਰ੍ਹਾਂ ਦੀ ਪੁਲਿਸ ਵੱਲੋਂ
ਇਹ ਤਾਂ ਪਬਲਿਕ ਨੇ ਦੱਸਿਆ ਵਾ ਵੀ ਉਹਨਾਂ ਦੇ ਕੋਲ ਵੈਪਨ ਵੀ ਹੈਗਾ ਸੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ?
ਕਿਸ ਤਰ੍ਹਾਂ ਦੀ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਕੀਤੀ ਹੈ?
ਆਪਣੇ ਸਾਡੇ ਚੌਂਕੀ ਇੰਚਾਰਜ ਸਾਹਿਬ ਆ ਰਹੇ ਆ, ਜੋ ਵੀ ਉਹ ਆਣ ਕੇ ਵਹਿੰਦੇ ਆ, ਜਿਹੜੇ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ, ਉਹਨੂੰ ਗ੍ਰਿਫਤਾਰ ਕਰਕੇ।
ਤੇ ਸਰ, ਜਿਸ ਤਰ੍ਹਾਂ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ, ਕੋਡ ਆਫ ਕੰਡਕਟ ਲੱਗ ਗਿਆ, ਪਰ ਫਿਰ ਵੀ ਸਰੇਆਮ ਜਿਹੜੇ ਵੈਪਨ ਦਾ ਇਸਤੇਮਾਲ ਕੀਤਾ ਗਿਆ ਵਾ।
ਇਹ ਤੇ ਹੁਣ ਆਪਾਂ ਦੱਸਿਆ ਮੁਤਾਬਕ ਹੀ ਚੱਲਣ ਡਿਆ ਨਾ ਕੰਮ। ਜੋ ਵੀ ਆਪਾਂ ਉਹਨੂੰ ਬੰਦੇ ਨੂੰ ਫੜਾਂਗੇ, ਗ੍ਰਿਫਤਾਰ ਕਰਾਂਗੇ, ਜੋ ਸੱਚਾਈ ਸਾਹਮਣੇ ਆਏਗੀ, ਫੇਰ ਹੀ ਗੱਲ ਅਗਾਂਹ ਅੱਗੇ ਤਫਤੀਸ਼ ਸ਼ੁਰੂ ਹੋਏਗੀ।
ਗੱਲਬਾਤ ਮੈਂ ਮੀਡੀਆ ਦੇ ਸਨਮੁਖ ਸੀ, ਮੇਰੇ ਪਿੰਡ ਵਿੱਚ ਵਿਜ਼ਿਟ ਕੀਤੀ ਮੀਡੀਆ ਨੇ। ਉਹਦੇ ਬਾਅਦੋਂ ਕਿਸੇ ਅਨਸਰ ਨੇ ਆਣ ਕੇ ਗੱਡੀ ਵਿੱਚੋਂ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਵੈਪਨ ਲੈ ਕੇ ਆ। ਮੇਰਾ ਲੜਕਾ ਡਰਾਈਵਰ ਵਿੱਚ ਮੌਜੂਦ ਸੀ ਤੇ ਨਾਲ ਹੀ ਉਹਨੇ ਉਤੋਂ ਹਮਲਾ ਕਰ ਦਿੱਤਾ ਇੱਟ ਦੇ ਨਾਲ।
ਕੀ ਲੱਗਦਾ, ਕੌਣ ਹੈ, ਪਤਾ ਲੱਗਾ ਕੁਛ?
ਪਤਾ ਲੱਗ ਗਿਆ ਜੀ, ਟਰੇਸ ਹੋ ਗਿਆ ਜੀ ਲੜਕਾ। ਹੁਣ ਡਿਪਟੀ ਸਾਹਿਬ ਨੇ ਮੈਂ ਆਖਿਆ, ਉਹ ਆ ਰਹੇ ਨੇ ਤੇ ਬਸ ਤੁਸੀਂ ਹਿਸਾਬ ਲਾ ਲਓ ਇਹ ਸਾਜ਼ਿਸ਼ ਹੈ ਜਾਂ ਲਾਅ ਐਂਡ ਆਰਡਰ ਦੀਆਂ ਜੋ ਸਥਿਤੀਆਂ ਨੇ ਪਿੰਡ ਦੇ ਵਿੱਚ, ਇਲੈਕਸ਼ਨ ਕਿਹੜੇ ਮਾਹੌਲ ਦੇ ਨਾਲ ਅਸੀਂ ਲੜਾਂਗੇ। ਅੱਜ ਹੀ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਅੱਜ ਹੀ ਸਾਡੇ ਉੱਤੇ ਹਮਲਾ। ਪਹਿਲਾਂ ਉਹ ਕਹਿ ਰਹੇ ਨੇ ਵੀ ਇੱਥੇ ਲੱਭ ਰਹੇ ਸੀ ਤੁਹਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਉਹ ਲੱਭ ਰਹੇ ਸੀ ਤੁਹਾਨੂੰ ਇੱਧਰ ਲਾਗੇ ਬੰਨੇ। ਫਿਰ ਉਹਨਾਂ ਵੇਖਿਆ ਇਹ ਵਿੱਚ ਸੁੱਤਾ ਪਿਆ ਸੀ ਲੜਕਾ, ਉਹਨੇ ਵੇਖਿਆ, ਇਹਨੂੰ ਖੜਕਾਇਆ ਤੇ ਇਹਨੂੰ ਬਾਅਦ ਵਿੱਚ ਇਹਦੇ ਉੱਤੇ ਹਮਲਾ ਕੀਤਾ ਲੜਕੇ ਉੱਤੇ।
ਤੁਹਾਡੀ ਗੱਡੀ ਵੇਖ ਕੇ ਤੁਹਾਨੂੰ ਲੱਭ ਰਹੇ?
ਹਾਂਜੀ, ਹਾਂ, ਦੇਖੋ ਲਾਅ ਐਂਡ ਆਰਡਰ ਦੀ ਸਥਿਤੀ ਕੀ ਪਤਾ ਮੈਨੂੰ ਮਾਰਨ ਦੀ ਨੀਤੀ ਵਿੱਚ ਆਏ ਆ ਜਾਂ ਕੀ ਨੀਤੀ ਵਿੱਚ ਆਏ, ਇਹ ਹੁਣ ਕਲੀਅਰ ਤੇ ਹੁਣ ਡਿਪਟੀ ਸਾਹਿਬ ਉਹਨਾਂ ਨੂੰ ਅਰੈਸਟ ਕਰਨ ਤੇ ਉਹ ਤੋਂ ਕਲੀਅਰ ਹੋਵੇ ਵੀ ਕੀ ਕੀ ਮਨਸ਼ਾ ਸੀ ਉਹਦੀ।
ਤੇ ਪੁਲਿਸ ਕੋਲ ਤੁਸੀਂ ਧਿਆਨ ਤੇ ਲਿਆ ਮਾਮਲਾ?
ਮੈਂ ਲਿਆਂਦਾ ਜੀ, ਮੈਂ ਹੁਣ ਵੀ ਉਹਨਾਂ ਦੀ ਵੇਟ ਕਰ ਰਿਹਾ ਜੀ ਇੱਥੇ ਮੈਂ।
ਪੰਚਾਇਤੀ ਚੋਣਾਂ ਦਾ ਐਲਾਨ ਹੈ, ਤੁਸੀਂ ਪੰਚਾਇਤੀ ਚੋਣ ਲੜਨੀ ਹੈ, ਲੱਗਦਾ ਇੱਕ ਤਰੀਕੇ ਦਾ ਹਮਲਾ ਕਿਸ ਤੇ law and order?
Law and order ਦੀ ਸਥਿਤੀ ਤੁਹਾਡੇ ਸਾਹਮਣੇ ਹੀ ਹੈ ਜੀ। ਮੈਂ ਤੁਹਾਡੇ ਨਾਲ ਸੀ, ਮੀਡੀਆ ਦੀ ਨਿਗਰਾਨੀ ਵਿੱਚ ਸੀ ਮੈਂ, ਤੇ ਮੀਡੀਆ ਦੀ ਨਿਗਰਾਨੀ ਦੇ ਵਿੱਚ ਹੋਣ ਦੇ ਬਾਵਜੂਦ ਮੇਰੇ ਉੱਤੇ ਹਮਲਾ ਹੋ ਗਿਆ। ਤੇ ਜੇ ਮੈਂ ਉਹ ਕਿਤੇ ਮੈਂ ਇੱਥੇ ਹੁੰਦਾ ਤੇ ਕੀ ਪਤਾ ਕੀ ਹਮਲਾ ਉਹਨੇ ਮੇਰੇ ਤੇ ਕਰਕੇ ਜਾਣਾ ਸੀ, ਕੀ ਉਹਦੀ ਮਨਸ਼ਾ ਸੀ ਮੇਰੇ ਪ੍ਰਤੀ। ਤੇ ਇਹ ਤੁਹਾਡੇ ਸਾਹਮਣੇ ਇੰਨੀ ਮਤਲਬ ਮਨਸ਼ਾ ਇੱਦਾਂ ਕਰਵਾਰ ਤੇ ਇੱਕ ਸਰਪੰਚ ਦੇ ਨਾਲ ਦੇਖਣੀ, ਮਤਲਬ ਮੈਨੂੰ ਲੱਗਦਾ ਵੀ ਕੋਈ ਇਹ ਲਾਅ ਐਂਡ ਆਰਡਰ ਦੀਆਂ ਸਥਿਤੀਆਂ ਜਿਹੜੀਆਂ Punjab ਵਿੱਚ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ, ਵੀ ਇਹ ਤੋਂ ਜੱਗ ਜ਼ਾਹਿਰ ਹੁੰਦਾ ਵੀ ਕਿੱਦਾਂ ਦੀਆਂ ਸਥਿਤੀਆਂ।
ਕੀ ਮੰਗ ਕਰਦੇ ਜੀ?
ਮੈਂ ਤਾਂ ਇਨਸਾਫ ਦੀ ਮੰਗ ਕਰਦਾ ਵੀ Punjab ਦੇ ਲੋਕ ਅੱਜ ਇਲੈਕਸ਼ਨ ਅਨਾਉਂਸ ਹੋਈ ਹੈ ਵੀ ਕਿਹੜੇ ਹਿਸਾਬ ਨਾਲ ਸੇਫ ਹੈ। 20 ਦਿਨਾਂ ਦੇ ਵਿੱਚ ਇਲੈਕਸ਼ਨ ਆ, ਤਕਰਾਰ ਵੀ ਹੋਣੇ ਨੇ, ਤੇ ਇੱਥੋਂ ਅੱਜ ਮੈਨੂੰ ਤਕਰਾਰ ਵੱਡਾ ਦਿਖ ਪਿਆ। ਮੇਰੇ ਉੱਤੇ ਹਮਲਾ ਕਿੰਨੇ ਅੱਜ ਤੱਕ ਕੋਸ਼ਿਸ਼ ਨਹੀਂ ਕੀਤੀ, ਪਰ ਪਹਿਲੀ ਵਾਰੀ ਇੰਨੀ ਜੁਰਤ ਕਿੰਨੇ ਵਿਖਾਈ ਹੈ, ਹੁਣ ਮੈਨੂੰ ਸਮਝ ਨਹੀਂ ਲੱਗੀ।
ਸਰ, ਕੀ ਗੱਲਬਾਤ ਕੀ ਹੋਈ?
ਸਾਨੂੰ ਫੋਨ ਆਇਆ ਜੀ ਆਪਣੇ ਸੁਖਰਾਜ ਸਿੰਘ ਰੰਧਾਵਾ ਦਾ। ਉਹ ਕਹਿੰਦੇ ਵੀ ਸਾਡੇ ਤਾਂ ਮੁੰਡਾ ਹੈਗਾ ਸੀ ਆਕਾਸ਼ਦੀਪ ਸਿੰਘ, ਉਹ ਗੱਡੀ ਲਾ ਕੇ ਉਹਦੇ ਵਾਲੀ ਤੇ ਖੜਾ ਸੀ। ਕੋਈ ਬੰਦਾ ਆਇਆ ਲਵਪ੍ਰੀਤ ਸਿੰਘ ਕਾਕਾ, ਉਹਨੇ ਆਂਦਾ ਵੀ ਆਣ ਕੇ ਗੱਡੀ ਨੂੰ ਰੋੜਾ ਮਾਰਿਆ ਜਿਹਦੇ ਨਾਲ ਸੀਸਾ ਬੈਂਡ ਹੋ ਗਿਆ ਤੇ ਉਹ ਆਕਾਸ਼ ਨੇ ਆਪਣੀ ਗੱਡੀ ਲੋਕ ਕਰ ਲਈ ਤੇ ਆਂਦੇ ਜਾਂਦੇ ਜਾਂਦੇ ਪਿਸਤੌਲ ਵਿਖਾ ਗਏ। ਉਹ ਹੁਣ ਅਸੀਂ ਤਸਦੀਕ ਕਰਕੇ ਤੇ ਬਾਕੀ ਕਾਰਵਾਈ ਕਰ ਦਾਂਗੇ ਕਿ ਪਿਸਤੌਲ ਹੈਗਾ ਜਾਂ ਨਹੀਂ ਹੈਗਾ, ਕਿ ਇਹਨਾਂ ਦੀ ਰੰਜਿਸ਼ ਕੀ ਹੈ, ਉਹ ਵੇਖ ਲੈਂਦੇ ਹਾਂ।
ਕਿਸ ਤਰ੍ਹਾਂ ਦੀ ਸਰ ਕਾਰਵਾਈ ਕਿਸ ਤਰ੍ਹਾਂ ਦੀ ਰਹੂ?
ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ?
ਕਾਰਵਾਈ ਜੋ ਬਿਆਨ ਦਿੰਦੇ ਉਹਦੇ ਮੁਤਾਬਕ ਕਰ ਦਾਂਗੇ ਆਪਾਂ, ਜੋ ਤਸਦੀਕ ਚ ਪਾਇਆ ਜਾਊਗਾ ਸਾਡੇ ਕੋਲ।
ਤੇ ਸਰ, ਅੱਜ ਹੀ ਚੋਣਾਂ ਦਾ ਸਰ ਐਲਾਨ ਹੋਇਆ ਪੰਚਾਇਤੀ ਚੋਣਾਂ ਦਾ, ਕੋਡ ਆਫ ਕੰਡਕਟ ਵੀ ਲੱਗ ਗਿਆ, ਪਰ ਫਿਰ ਵੀ ਲਾਅ ਐਂਡ ਆਰਡਰ ਕਿਉਂਕਿ ਪਿੰਡ ਵਿੱਚ ਬੜੇ ਮਾੜੇ ਇਸ ਤਰ੍ਹਾਂ ਹੀ ਹੋਣ ਲੱਗ ਪਿਆ ਦਾ।
ਇਹਦੇ ਬਾਰੇ ਅਜੇ ਚਲੋ, ਇਹਦੇ ਬਾਰੇ ਇਲੈਕਸ਼ਨ ਬਾਰੇ ਤਾਂ ਅਜੇ ਕੋਈ ਜਾਣਕਾਰੀ ਨਹੀਂ, ਫੇਰ ਵੀ ਆਪਾਂ ਜੋ ਇਹ ਕਹਿੰਦੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਕੇ ਤੇ ਉਹਨੂੰ ਅਰੈਸਟ ਕਰਾਂਗੇ।